ਸਿਆਣੇ ਕਹਿੰਦੇ ਨੇ ਮਨੁੱਖ ਤੇ ਰੁੱਖ ਦੀ ਸਾਂਝ ਆ ਜਿਹੜੀ ਇਹ ਬੜੀ ਗੂੜ੍ਹੀ ਆ। ਜਨਮ ਤੋਂ ਲੈ ਕੇ ਮੌਤ ਦੀ ਮਿੱਟੀ ਸਮੇਟਣ ਤੱਕ ਜਿਹੜਾ ਮਨੁੱਖ ਤੇ ਰੁੱਖ ਦਾ ਰਿਸ਼ਤਾ ਇਹ ਬੜਾ ਕਾਇਮ ਰਹਿੰਦਾ। ਸੋ ਜੇ ਆਪਾਂ ਗੱਲ ਕਰੀਏ ਅੱਜ ਦੇ ਮਨੁੱਖ ਦੀ ਤੇ ਰੁੱਖ ਦੀ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਆਪਦੇ ਵਿਚਾਰ ਜ਼ਰੂਰ ਦਿਆ ਜੇ ਕਿ ਅੱਜ ਦੇ ਹਾਲਾਤ ਕੀ ਨੇ। ਅੱਜ ਅਸੀਂ ਜਿੱਡੀ ਵੱਡੀ ਕੁਦਰਤ ਦੇ ਨਾਲ ਛੇੜਛਾੜ ਕਰਨ ਲੱਗ ਗਏ ਹਾਂ, ਅੱਜ ਅਸੀਂ ਇਸ ਤਰ੍ਹਾਂ ਦੇ ਯੰਤਰ ਤੱਕ, ਗੈਸਾਂ ਤੱਕ ਬਣਾ ਲਈਆਂ ਕਿ ਜਿੱਥੇ ਚਾਹੇ ਅਸੀਂ ਮਰਜ਼ੀ ਦੇ ਨਾਲ ਵਰਖਾ ਕਰ ਸਕਦੇ ਹਾਂ। ਜਿਹੜਾ ਕੁਦਰਤ ਦਾ ਨਿਯਮ ਆ, ਕੁਦਰਤ ਦੇ ਨਿਯਮ ਦੇ ਵਿੱਚ ਜਿਹੜੀ ਅਸੀਂ ਵਿਘਨ ਪਾ ਰਹੇ ਹਾਂ ਜਾਂ ਜਿਹੜਾ ਅਸੀਂ ਕਹਿ ਰਹੇ ਹਾਂ ਘਰ ਅਸੀਂ ਪੱਕੇ ਕਰ ਲਏ, ਵਿਹੜਿਆਂ ਦੇ ਵਿੱਚ ਸਾਡੇ ਕੋਈ ਦਰਖਤ ਨਹੀਂ ਰਹਿ ਗਿਆ, ਇਹ ਵੀ ਕੁਦਰਤੀ ਆਫਤਾਂ ਨੂੰ ਬੜਾਵਾ ਦੇਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਇੱਕ ਪਹਿਲ ਕਦਮੀ ਆ। ਕੱਲ੍ਹ ਮੈਂ ਤਲਵੰਡੀ ਭਾਈ ਤੋਂ ਹਰਦਾਸਾ ਰੋਡ 'ਤੇ ਆ ਰਹੀ ਸੀ ਤਾਂ ਮੈਨੂੰ ਲੱਗਦਾ ਅਨੇਕਾਂ ਨਿੰਮਾਂ ਲੱਗੀਆਂ ਹੋਈਆਂ ਸੀ, ਜਿਨ੍ਹਾਂ ਦੇ ਵਿੱਚੋਂ ਜੇਕਰ ਗਿਣਤੀ ਕੀਤੀ ਜਾਵੇ ਚਾਰ ਤੋਂ ਪੰਜ ਨਿੰਮਾਂ ਮੈਨੂੰ ਸ਼ਾਇਦ ਇਸ ਤੋਂ ਵੱਧ ਹੋਣ, ਪਰ ਮੇਰੀ ਗਿਣਤੀ ਦੇ ਅਕੋਰਡਿੰਗ ਚਾਰ ਤੋਂ ਪੰਜ ਨਿੰਮਾਂ ਇਹੋ ਜਿਹੀਆਂ ਵੇਖਣ ਨੂੰ ਮਿਲੀਆਂ ਜਿਨ੍ਹਾਂ ਦੀਆਂ ਕਰੂੰਬਲਾਂ ਫੁੱਟੀਆਂ ਸੀ ਅਤੇ ਜਿਹੜੀਆਂ ਲੱਗਦਾ ਸੀ ਕਿ ਹਰੀਆਂ ਭਰੀਆਂ ਹੋ ਜਾਣੀਆਂ। ਅਫਸੋਸ ਦੀ ਗੱਲ, ਉੱਥੇ ਸੈਂਕੜੇ ਨਿੰਮਾਂ ਲੱਗੀਆਂ ਹੋਈਆਂ ਸੀ, ਪਰ ਸੈਂਕੜੇ ਨਿੰਮਾਂ ਜਿਹੜੀਆਂ ਸੁੱਕ ਚੁੱਕੀਆਂ ਸੀ, ਜਿਨ੍ਹਾਂ 'ਤੇ ਬਹਾਰ ਬਿਲਕੁਲ ਵੀ ਨਹੀਂ ਆ ਰਹੀ ਸੀ। ਸੋ ਨਿੰਮ ਦਾ ਦਰਖਤ ਉਹ ਦਰਖਤ ਆ ਜਿਹੜਾ ਸਾਡੇ ਘਰਾਂ ਦੇ ਵਿੱਚ ਆਮ ਪਾਇਆ ਜਾਂਦਾ ਸੀ, ਸਾਡੇ ਵਾੜਿਆਂ ਦੇ ਵਿੱਚ ਆਮ ਪਾਇਆ ਜਾਂਦਾ ਸੀ ਅਤੇ ਨਿੰਮ ਦੀ ਛਾਵੇਂ ਸਾਡੀਆਂ ਪਰਿਵਾਰਾਂ ਦੀਆਂ ਮੰਜੀਆਂ ਡਾਹੀਆਂ ਹੁੰਦੀਆਂ ਸੀ ਅਤੇ ਨਿੰਮਾਂ ਦੀਆਂ ਸੰਘਣੀਆਂ ਛਾਵਾਂ ਦੇ ਨਾਲ ਨਾਲ ਅਸੀਂ ਉਹਨਾਂ ਦੀ ਦਾਤਣ ਦੀ ਵਰਤੋਂ ਕਰਦੇ ਸੀ ਤਾਂ ਸਾਡੇ ਦੰਦ ਵੀ ਕਾਇਮ ਰਹਿੰਦੇ ਸੀ। ਸੋ ਹੁਣ ਅਸੀਂ ਵਾਢੀ ਵੱਢ ਲਈ ਆ, ਕਈ ਵੱਢ ਰਹੇ ਨੇ ਮੇਰੇ ਵੀਰ ਭਰਾ। ਜਿਹੜੀ ਤੂੜੀ ਬਣਦੀ ਬਣਦੀ ਆ ਹੈ ਨਾ, ਜਿਹੜੇ ਕਰਚੇ ਰਹਿ ਜਾਂਦੇ ਆ ਉਹਨਾਂ ਨੂੰ ਅਸੀਂ ਅੱਗ ਲਾਉਂਦੇ ਹਾਂ। ਅੱਗ ਲਾਉਣ ਤੋਂ ਪਹਿਲਾਂ ਹਜ਼ਾਰਾਂ ਵਾਰ ਇਹ ਜ਼ਰੂਰ ਸੋਚ ਲਿਆ ਜੇ ਕਿ ਜਿਹੜੇ ਬਚੇ ਖੁਚੇ ਸਾਡੇ ਦਰਖਤ ਆ ਉਹਨਾਂ ਤੱਕ ਸੇਕ ਨਾ ਪਹੁੰਚੇ। ਉਹ ਜਿਹੜੇ ਦਰਖਤਾਂ ਦੇ ਉੱਤੇ ਪੰਛੀਆਂ ਦੇ ਆਲ੍ਹਣੇ ਪਾਏ ਹੋਏ ਆ ਉਹ ਘਰਾਂ ਤੋਂ ਬੇਘਰ ਨਾ ਹੋਣ। ਜੇ ਕਿਸੇ ਮਨੁੱਖ ਨੂੰ ਘਰ ਤੋਂ ਬੇਘਰ ਕਰ ਦਿੱਤਾ ਜਾਵੇ ਤਾਂ ਉਹਨੂੰ ਕਿੰਨਾ ਦੁੱਖ ਲੱਗੂਗਾ। ਨਾਲ ਸਕੂਲਾਂ ਦੀਆਂ ਵੈਨਾਂ ਜਾ ਰਹੀਆਂ ਨੇ, ਕਿੰਨਾ ਧੂੰਆਂ ਹੁੰਦਾ ਜਿਹਦੇ ਨਾਲ ਪਿਛਲੇ ਸਾਲ ਕਈ ਹਾਦਸੇ ਵਾਪਰੇ ਨੇ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖੋ। ਕਿਉਂ ਨਾ ਦੇਖੋ ਕੱਲ੍ਹ ਨੂੰ ਅਸੀਂ ਇਹ ਗੱਲ ਕਹੀਏ ਕਿ ਕੁਦਰਤ ਸਾਡੇ 'ਤੇ ਕਰੋਪ ਹੋਊਗੀ। ਕੁਦਰਤ ਸਾਡੇ 'ਤੇ ਕਿਵੇਂ ਨਾ ਕਰੋਪ ਹੋਊਗੀ ਜਦੋਂ ਅਸੀਂ ਕੁਦਰਤ ਦੇ ਨਾਲ ਮਿਲ ਕੇ ਨਹੀਂ ਚੱਲਦੇ, ਜਦੋਂ ਅਸੀਂ ਕੁਦਰਤ ਨੂੰ ਪਿਆਰ ਨਹੀਂ ਕਰਦੇ, ਅਸੀਂ ਕੁਦਰਤ ਦੇ ਮੁਕਾਬਲੇ ਇੱਕ ਬਣਾਵਟੀ ਕੁਦਰਤ ਅੱਗੇ ਲਿਆਣ ਕੇ ਖੜ੍ਹੀ ਕਰ ਰਹੇ ਹਾਂ ਉਹਦੀ, ਤਾਂ ਫੇਰ ਅੱਗ ਅਤੇ ਅੱਤ ਦਾ ਵੈਰ ਹੁੰਦਾ, ਸਿਆਣੇ ਕਹਿੰਦੇ।
ਸੋ ਜੋ ਮਾਹੌਲ ਇਹਨਾਂ ਦਿਨਾਂ ਦੇ ਵਿੱਚ ਵਾ ਬਣ ਰਿਹਾ ਜਾਂ ਜੋ ਘਟਨਾਵਾਂ ਇਹਨਾਂ ਦਿਨਾਂ ਦੇ ਵਿੱਚ ਵਾਪਰ ਰਹੀਆਂ, ਕਦੇ ਅੱਗੇ ਆਪਾਂ ਸੁਣਿਆ ਸੀ ਵੀ ਚੱਲਦੀਆਂ ਗੱਡੀਆਂ ਨੂੰ ਅੱਗਾਂ ਲੱਗ ਗਈਆਂ? ਕਦੇ ਆਪਾਂ ਸੁਣਿਆ ਸੀ ਚੱਲਦੇ ਟਰੱਕਾਂ ਨੂੰ ਅੱਗਾਂ ਲੱਗ ਗਈਆਂ? ਕਿਤੇ ਵਿਰਲੀ ਅਣਸੁਖਾਵੀਂ ਘਟਨਾ ਸੁਣਦੇ ਹੁੰਦੇ ਸੀਗੇ, ਕੋਈ ਸਾਲ ਵਿੱਚ ਦੀ ਇੱਕ ਅੱਧੀ, ਪਰ ਅੱਜ ਜੇ ਆਏ ਦਿਨ ਇੱਕ ਤੋਂ ਦੂਜੀ ਖਬਰ ਪੜ੍ਹੀਏ ਤਾਂ ਉਹ ਖਬਰਾਂ ਇਹੀ ਆਉਂਦੀਆਂ ਨੇ ਕਿ ਸਾਰਾ ਪਰਿਵਾਰ ਸੜ ਕੇ ਸੁਆਹ ਹੋ ਗਿਆ, ਟਰੱਕ ਦਾ ਡਰਾਈਵਰ ਸੜ ਕੇ ਸੁਆਹ ਹੋ ਗਿਆ, ਸੁੱਤਾ ਪਿਆ ਰਹਿ ਗਿਆ, ਗੱਡੀ ਦੇ ਵਿੱਚੋਂ ਬੰਦਿਆਂ ਦੀ ਜਾਨ ਮਸਾਂ ਬਚਾਈ, ਗੱਡੀ ਨੂੰ ਭਿਆਨਕ ਅੱਗ ਲੱਗੀ। ਸੋ ਇਹ ਜਿਹੜੀਆਂ ਚੀਜ਼ਾਂ ਹੋਣੀਆਂ ਇਹ ਸੁਭਾਵਿਕ ਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਇੱਕ ਗਰਭਵਤੀ ਔਰਤ ਜਿਹਦੇ ਜੁੜਵਾ ਬੱਚੇ ਸੀ, ਉਹ ਜਿੰਦਾ ਸਾੜ ਦਿੱਤੀ ਗਈ। ਜਦੋਂ ਅਸੀਂ ਇਸ ਤਰ੍ਹਾਂ ਦੇ ਪਾਪ ਕਮਾਵਾਂਗੇ, ਇਸ ਤਰ੍ਹਾਂ ਦੀਆਂ ਗੱਲਾਂ ਕਰਾਂਗੇ, ਤਾਂ ਕਿਤੇ ਨਾ ਕਿਤੇ ਤਾਂ ਕੁਦਰਤ ਸਾਡੇ 'ਤੇ ਕਰੋਪ ਹੋਊਗੀ। ਕਦੇ ਅਸੀਂ ਸੁਣਿਆ ਸੀ ਵੀ ਸੁੱਕੇ ਅੰਬਰ ਗੜੇ ਪੈਣੇ? ਪੈਂਦੇ ਜ਼ਰੂਰ ਸੀ, ਇਹ ਨਹੀਂ ਕਿ ਨਹੀਂ ਪੈਂਦੇ ਸੀ, ਪਰ ਜਿਹੜੀਆਂ ਆਫਤਾਂ ਹੁਣ ਆ ਰਹੀਆਂ, ਇਸ ਤਰ੍ਹਾਂ ਦੀਆਂ ਆਫਤਾਂ ਨਹੀਂ ਸੀ ਆਉਂਦੀਆਂ। ਇਹ ਕਦੋਂ ਆਉਂਦੀਆਂ ਨੇ? ਜਦੋਂ ਕੁਦਰਤ ਦੇ ਨਾਲ ਛੇੜਛਾੜ ਅਸੀਂ ਵੱਧ ਕਰਨ ਲੱਗ ਜਾਂਦੇ ਹਾਂ, ਜਦੋਂ ਅਸੀਂ ਲੋੜ ਨਾਲੋਂ ਵੱਧ ਕੇ ਆਪ ਸਿਆਣੇ ਬਣਦੇ ਹਾਂ, ਜਦੋਂ ਅਸੀਂ ਕਹਿੰਦੇ ਹਾਂ ਕਿ ਰੱਬ, ਕਿਹਨੇ ਰੱਬ ਦੇਖਿਆ, ਕਿਹਨੇ ਉਹਦੀ ਹੋਂਦ ਦੇਖੀ। ਬਹੁਤ ਸਾਰੇ ਬੰਦੇ ਮੇਰੇ ਨਾਲ ਇਸ ਗੱਲ 'ਤੇ ਬਹਿਸ ਕਰਦੇ ਨੇ, ਜਿੱਦਦੇ ਨੇ, ਰੱਬ ਦੀ ਹੋਂਦ ਨੂੰ ਮਹਿਸੂਸ ਕੀਤਾ ਜਾ ਸਕਦਾ। ਕੁਦਰਤ ਆ ਨਾ ਜਿਹੜੀ, ਇਹ ਬੜੀ ਅਜੀਬ ਆ ਅਤੇ ਇਹ ਬੜਾ ਡਾਢਾ ਰੰਗ ਵਿਖਾਉਂਦੀ ਆ ਜਦੋਂ ਵਿਖਾਉਂਦੀ ਆ। ਕਹਿੰਦੇ ਬੰਦੇ ਨਾਲ ਬੰਦਾ ਲੜੂਗਾ, ਲੜਦੇ ਦਾ ਹੱਥ ਫੜਿਆ ਜਾਊਗਾ, ਪਰ ਜਦੋਂ ਉੱਪਰ ਵਾਲੇ ਦੀ ਡਾਂਗ ਵੱਜਦੀ ਆ ਨਾ, ਵੱਜਦੀ ਦਾ ਨਹੀਂ ਪਤਾ ਲੱਗਦਾ, ਪਰ ਉਹਦਾ ਦਰਦ ਬਹੁਤ ਭਿਆਨਕ ਹੁੰਦਾ। ਸੋ ਕਹਿਣ ਦਾ ਭਾਵ ਇਹੀ ਆ ਵੀ ਜੇ ਅਸੀਂ ਵਾਤਾਵਰਨ ਨੂੰ, ਇਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖਣਾ ਚਾਹੁੰਦੇ ਹਾਂ, ਤਾਂ ਸਾਨੂੰ ਲੋਕਾਂ ਨੂੰ ਚਾਹੀਦਾ ਕਿ ਸਭ ਤੋਂ ਪਹਿਲਾਂ ਅਸੀਂ ਕੁਦਰਤ ਦੇ ਨਾਲ ਪਿਆਰ ਕਰੀਏ, ਕੁਦਰਤ ਦੇ ਨੇੜੇ ਜਾਈਏ। ਜੇ ਅਸੀਂ ਕੁਦਰਤ ਦੇ ਨੇੜੇ ਜਾਵਾਂਗੇ ਤਾਂ ਮੈਨੂੰ ਲੱਗਦਾ ਕਿ ਅਸੀਂ ਲੰਮੀ ਜ਼ਿੰਦਗੀ ਜਿਉ ਸਕਦੇ ਹਾਂ, ਅਤੇ ਨਹੀਂ ਜਿਸ ਤਰ੍ਹਾਂ ਦੇ ਭਿਆਨਕ ਨਤੀਜੇ ਇਹਨਾਂ ਦਿਨਾਂ 'ਚ ਸਾਡੇ ਸਾਹਮਣੇ ਆ ਰਹੇ ਆ, ਆਉਣ ਵਾਲੇ ਦਿਨਾਂ 'ਚ ਇੱਦੂ ਵੀ ਦਰਦਨਾਕ ਕਿੱਸੇ ਹੋਣਗੇ। ਇਹ ਗੱਲ ਇਹਨੂੰ ਯਾਦ ਰੱਖਿਆ ਜੀ। ਸੋ ਜਿਹੜੇ ਮੇਰੇ ਵੀਰਾਂ ਭਰਾਵਾਂ ਨੂੰ ਇਹ ਵਿਚਾਰ ਚੰਗੇ ਲੱਗਦੇ ਆ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, like, comment, YouTube channel Ramandeep Kaur Markhai ਉਹਨੂੰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਤੁਸੀਂ ਵਿਚਾਰ ਨਾਲ ਸਾਂਝੇ ਕਰਿਆ ਕਰੋ। ਉਹਨਾਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜੇ ਆਈਡੀਆਂ ਲੌਕ ਕਰਕੇ ਅਤੇ ਬੇਤੁਕੇ ਜੇ ਕਮੈਂਟ ਕਰਦੇ ਆ, ਉਹਨਾਂ ਨੂੰ ਮੇਰੀ ਇੱਕ ਹੀ ਉਦਾਹਰਨ ਆ ਵੀ ਜੇ ਕਿਸੇ ਦੀ ਧੀ ਭੈਣ ਨੂੰ ਤੁਸੀਂ ਗਲਤ ਜਾਂ ਮਾੜਾ ਕਮੈਂਟ ਕਰਦੇ ਆ ਨਾ, ਉਹ ਰਿਪਲਾਈ ਇਹ ਸਮਝ ਲਿਆ ਕਰੋ ਵੀ ਤੁਹਾਡੀਆਂ ਧੀਆਂ 'ਤੇ ਹੋ ਰਿਹਾ। ਸੋ ਜਿਹੜੇ ਖਾਨਦਾਨੀ ਬੰਦੇ ਉਹ ਤਾਂ ਇਸ ਚੀਜ਼ ਨੂੰ ਸਮਝ ਜਾਣਗੇ, ਅਤੇ ਜਿਹੜੀ ਪੈਦਾਇਸ਼ ਹੀ ਗੰਦੀ ਨਾਲੀ ਦੀ ਹੋਈ, ਉਹਨਾਂ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਧੰਨਵਾਦ ਜੀ।